ਸ਼੍ਰੀ ਅਕਾਲ ਜੀ, GDS Punjab news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਮਨਦੀਪ ਸਿੰਘ। ਜਿੱਥੇ ਕਿ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਹੋ ਚੁੱਕੀ ਹੈ ਪੰਜਾਬ ਸਰਕਾਰ ਵੱਲੋਂ, ਉੱਥੇ ਹੀ ਅਸੀਂ ਇਸ ਟਾਈਮ ਖੜ੍ਹੇ ਹਾਂ 32 ਸੈਕਟਰ ਦੇ ਸਕੂਲ ਦੇ ਵਿੱਚ, ਜਿੱਥੇ ਕਿ ਸਰਕਾਰੀ ਸਕੂਲ ਅੱਜ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਲੋਕਾਂ ਨੂੰ ਅਰਪਿਤ ਕਰ ਦਿੱਤਾ ਗਿਆ। ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ GDS Punjab news ਦੇ ਉੱਤੇ, ਜਿੱਥੇ ਕਿ ਇਹ ਸਕੂਲ ਦਾ ਉਦਘਾਟਨ ਅੱਜ ਸੀਐਮ ਮਾਨ ਜੀ ਵੱਲੋਂ ਤੇ ਸੀਐਮ ਕੇਜਰੀਵਾਲ ਦਿੱਲੀ ਜੀ ਵੱਲੋਂ ਅੱਜ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਹਾਈਟੈਕ ਸਕੂਲ ਬਣਾਇਆ ਗਿਆ ਤੇ ਇਹਦੇ ਵਿੱਚ ਹਰੇਕ ਤਰ੍ਹਾਂ ਦੀ ਫੈਸਿਲਿਟੀ ਵੀ ਅਵੇਲੇਬਲ ਹੈ। ਜਿੱਥੇ ਤੁਸੀਂ ਦੇਖ ਸਕਦੇ ਹੋ ਆਹ ਇਹਦੇ ਵਿੱਚ ਪਲੇ ਗਰਾਊਂਡ ਤੇ ਬਕਾਇਦਾ ਸਵਿਮਿੰਗ ਪੂਲ ਵੀ ਬਣਾਇਆ ਗਿਆ ਤੇ ਤੁਸੀਂ ਦੇਖ ਰਹੇ ਹੋ ਸਕੂਲ ਆਫ ਐਮੀਨੈਂਸ। ਤੇ ਅਸੀਂ ਗੱਲਬਾਤ ਵੀ ਕਰਾਂਗੇ, ਐਮਐਲਏ ਸਾਹਿਬ ਨਾਲ ਗੱਲਬਾਤ ਕਰਾਂਗੇ ਤੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਨਾਲ ਵੀ ਗੱਲਬਾਤ ਕਰਾਂਗੇ ਜੀ। ਦੇਖਦੇ ਹਾਂ ਕੀ ਕਹਿੰਦੇ ਨੇ ਉਹ ਆ ਸਕੂਲ ਦੇ ਉੱਤੇ। ਸ਼ੁਰੂਆਤ ਹੋ ਕੀ ਕਹਿਣਾ?
ਅੱਜ ਪੰਜਾਬ ਦੇ ਲਈ ਬੜਾ ਹੀ ਸ਼ੁਭ ਦਿਨ ਹੈ। 13 ਸਕੂਲ ਆਫ ਐਮੀਨੈਂਸ ਜਿਹੜੇ ਆ, ਉਹਨਾਂ ਦਾ ਉਦਘਾਟਨ ਕੀਤਾ ਗਿਆ ਤੇ ਹੁਣ ਉਹ ਬੱਚੇ ਜਿਹੜੇ ਵਿੱਦਿਆ ਤੋਂ ਵਾਂਝੇ ਰਹਿ ਜਾਂਦੇ ਸੀ ਕਿਉਂਕਿ ਉਹਨਾਂ ਦੇ ਮਾਤਾ ਪਿਤਾ ਅਫੋਰਡ ਨਹੀਂ ਕਰ ਪਾਉਂਦੇ ਸੀ, ਉਹਨਾਂ ਨੂੰ ਜਿਹੜਾ ਹੈ ਇੱਕ ਚਾਨਣ ਮੁਨਾਰਾ ਸਕੂਲ ਹੈ।
ਠੀਕ ਹੈ, ਤੇ ਸਰ ਇਹਦੇ ਲਈ ਪ੍ਰੋਸੀਜਰ ਕੀ ਰਹੇਗਾ ਐਡਮਿਸ਼ਨ?
15 ਮਾਰਚ ਤੱਕ ਪੋਰਟਲ ਖੁੱਲ੍ਹਾ ਹੈ ਜੀ, ਇਸ ਵਕਤ ਵੀ ਖੁੱਲ੍ਹਾ ਹੈ। schoolofeminence.psebc.ac.in ਤੇ ਤੁਸੀਂ ਕਰੋਗੇ ਤਾਂ ਤੁਸੀਂ ਫਾਰਮ ਭਰ ਸਕਦੇ ਹੋ। ਫਾਰਮ ਦਾ 1 ਰੁਪਿਆ ਫੀਸ ਨਹੀਂ ਹੈ, ਕੋਈ ਵੀ ਫੀਸ ਨਹੀਂ ਹੈ, ਫ੍ਰੀ ਹੈ ਫਾਰਮ। ਤੇ 30 ਮਾਰਚ ਨੂੰ 9ਵੀਂ ਤੇ 11ਵੀਂ ਦੇ ਲਈ ਸਿਰਫ ਦੋ ਹੀ ਕਲਾਸਾਂ 'ਚ ਦਾਖਲਾ ਦਿੰਦੇ ਆ, 9ਵੀਂ ਤੇ 11ਵੀਂ 'ਚ। 30 ਮਾਰਚ ਨੂੰ ਇਮਤਿਹਾਨ ਹੋਊਗਾ, ਜਿਹੜੇ ਬੱਚੇ ਪਾਸ ਕਰਨਗੇ ਉਹਨਾਂ ਨੂੰ ਦਾਖਲਾ ਮਿਲੇਗਾ। Thank you.
ਇੱਕ ਸਰ ਛੋਟੀ ਜਿਹੀ ਗੱਲ, ਜਿਸ ਤਰ੍ਹਾਂ ਕਿ ਤੁਸੀਂ ਐਜੂਕੇਸ਼ਨ ਮਿਨਿਸਟਰ ਹੋ, ਪਿਛਲੀ ਵਾਰੀ ਵੀ ਕਿਹਾ ਸੀਗਾ ਕਿ ਜਿਹੜੇ ਪ੍ਰਾਈਵੇਟ ਸਕੂਲ ਆਪਣੀ ਮਨਮਾਨੀ ਨਹੀਂ ਕਰ ਸਕਦੇ। ਹੁਣ ਉਸ ਮਾਰਚ ਦਾ ਮਹੀਨਾ ਆ ਰਿਹਾ, ਜਿਵੇਂ ਆਹ ਰੀਐਡਮਿਸ਼ਨ ਦੇ ਨਾਮ ਤੇ ਪੈਸੇ ਲਏ ਜਾਂਦੇ ਸਰ, ਉਹਦੇ ਬਾਰੇ ਕੁਛ?
ਕੋਈ ਨਹੀਂ, ਕਰਾਂਗੇ ਜੀ, ਉੱਤੇ ਵੀ ਕਰਾਂਗੇ, ਉੱਤੇ ਵੀ ਕਰਾਂਗੇ।
ਹਾਂਜੀ, ਛੋਟੀ ਜਿਹੀ ਗੱਲ। ਠੀਕ ਹੈ ਜੀ, ਸ਼ੁਰੂਆਤ ਹੋ ਚੁੱਕੀ ਹੈ ਜੀ, ਕੀ ਕਹਿਣਾ ਚਾਹੋਗੇ?
ਅੱਜ ਵਿਧਾਨ ਸਭਾ ਹਲਕਾ ਪੂਰਬੀ ਲੁਧਿਆਣੇ ਵਿੱਚ ਜੋ ਤਾਜਪੁਰ ਰੋਡ ਇੰਦਰਾਪੁਰੀ ਵਾਲਾ ਸਕੂਲ ਸੀਗਾ, ਅੱਜ 32 ਸੈਕਟਰ ਇਹ ਸਕੂਲ ਆਫ ਐਮੀਨੈਂਸ ਬਣਿਆ ਵਾ ਤੇ ਅੱਜ ਸ਼ੁਰੂਆਤ ਕੀਤੀ ਹੈ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸੀਐਮ ਦਿੱਲੀ, ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਔਰ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ, ਇਹ ਸਾਰੇ ਨੇ ਆ ਕੇ ਵਿਧਾਨ ਸਭਾ ਹਲਕਾ ਪੂਰਬੀ 'ਚ ਸ਼ੁਰੂਆਤ ਕੀਤੀ ਹੈ ਤੇ ਮੈਂ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਵੀ ਕਹਿੰਦਾ ਵਾਂ ਔਰ ਵਧਾਈ ਦਿੰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸਾਰੀ ਹੀ ਸੰਗਤ ਨੂੰ, ਜਿਨ੍ਹਾਂ ਦੇ ਸੋਚ ਸਦਕਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ, ਜਿਨ੍ਹਾਂ ਦੀ ਕੀਮਤੀ ਵੋਟ ਸਦਕਾ ਇੱਥੋਂ ਮੈਨੂੰ ਸੇਵਾ ਮਿਲੀ, ਐਮਐਲਏ ਬਣਾਇਆ ਤੇ ਅੱਜ ਇਹ ਉਹ ਉਮੀਦ ਉਹਨਾਂ ਦੀ ਪੂਰੀ ਹੋ ਰਹੀ ਹੈ ਜਿਸ ਉਮੀਦ ਨਾਲ ਉਹਨਾਂ ਨੇ ਵੋਟ ਪਾਈ ਸੀਗੀ, ਕਿਉਂਕਿ ਲੋਕ ਚਾਹੁੰਦੇ ਨੇ ਵੀ ਸਰਕਾਰ, ਜਿਹੜੇ ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹਾਂ, ਉਹ ਟੈਕਸਾਂ ਦੇ ਪੈਸੇ ਪੂਰੇ ਦੇ ਪੂਰੇ ਸਾਡੇ ਤੱਕ ਆਉਣ ਤੇ ਅੱਜ ਉਹ ਜੋ ਟੈਕਸ ਸਵੇਰ ਤੋਂ ਸ਼ਾਮ ਤੱਕ ਦਿੰਦੇ ਨੇ, ਉਹ ਟੈਕਸ ਪੂਰੇ ਦੇ ਪੂਰੇ ਅੱਜ ਸਕੂਲਾਂ ਦੇ ਰੂਪ 'ਚ, ਮਤਲਬ ਕਿ ਆਮ ਆਦਮੀ ਕਲੀਨਿਕ ਦੇ ਰੂਪ 'ਚ, ਹਸਪਤਾਲਾਂ ਦੇ ਰੂਪ ਦੇ ਵਿੱਚ, ਰੁਜ਼ਗਾਰ ਦੇ ਰੂਪ 'ਚ ਲੱਗ ਰਹੇ ਨੇ। ਤੇ ਅੱਜ ਸਕੂਲ ਆਫ ਐਮੀਨੈਂਸ ਜਿਹੜਾ ਬਣਿਆ ਵਿਧਾਨ ਸਭਾ ਹਲਕਾ ਪੂਰਬੀ 'ਚ ਤੇ ਬਹੁਤ ਵਧੀਆ, ਔਰ ਇੱਥੇ ਟੈਲੈਂਟ ਬੱਚੇ, ਮਤਲਬ ਕਿ ਆਉਣ ਵਾਲੇ ਸਮੇਂ 'ਤੇ ਤੁਸੀਂ ਦੇਖੋਗੇ, ਇਸ ਤੋਂ ਇਲਾਵਾ ਵੀ ਇੱਕ ਸਕੂਲ ਟਿੱਬਾ ਰੋਡ 'ਤੇ ਤਕਰੀਬਨ ਬਣ ਕੇ ਤਿਆਰ ਆ ਅਤੇ ਇੱਕ ਤਾਜਪੁਰ ਰੋਡ 'ਤੇ ਹੋਰ ਬਣਨ ਜਾ ਰਿਹਾ ਵਾ, ਉਹ ਵੀ ਕੰਮ ਚੱਲ ਰਿਹਾ ਵਾ। ਅਤੇ ਇਸ ਤੋਂ ਇਲਾਵਾ ਕੈਲਾਸ਼ ਨਗਰ ਰੋਡ 'ਤੇ ਇੱਕ ਸਕੂਲ ਹੋਰ ਥੋੜ੍ਹਾ ਉਹ ਕੋਰਟ ਦਾ ਮੈਟਰ ਸੀਗਾ, ਉਹ ਵੀ ਖਤਮ ਹੋ ਚੱਲਿਆ ਵਾ।
ਠੀਕ ਹੈ।
ਅਤੇ ਉਸ ਤੋਂ ਇਲਾਵਾ ਬਣਾਵਾਂਗੇ। ਕਹਿਣ ਦਾ ਮਤਲਬ ਵੀ ਜਿਵੇਂ ਕਿ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਜੀ ਨੇ, ਮਾਨਯੋਗ ਭਗਵੰਤ ਸਿੰਘ ਮਾਨ ਜੀ ਨੇ ਕਿਹਾ, ਅਤੇ ਜੇ ਆਪਾਂ ਆਪਣੇ ਆਪ ਨੂੰ, ਹਰ ਘਰ ਨੂੰ, ਹਰ ਮਤਲਬ ਕਿ ਪਰਿਵਾਰ ਨੂੰ, ਹਰ ਆਮ ਆਦਮੀ ਨੂੰ ਪੈਰਾਂ 'ਤੇ ਖੜ੍ਹੇ ਕਰਨਾ ਅਤੇ ਉਹਨੂੰ ਸਿੱਖਿਆ ਦੇਣੀ ਬਹੁਤ ਜ਼ਰੂਰੀ ਹੈ, ਉਹ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ। ਜੇ ਹਰ ਆਦਮੀ ਪੜ੍ਹਿਆ ਲਿਖਿਆ ਹੋਊਗਾ ਤਾਂ ਉਹਦਾ ਘਰ ਵੀ, ਪਰਿਵਾਰ ਵੀ ਤਰੱਕੀ ਕਰੂਗਾ ਅਤੇ ਸਾਡਾ ਸਮਾਜ ਵੀ ਤਰੱਕੀ ਕਰੂਗਾ, ਸਾਡਾ ਪੰਜਾਬ ਸਟੇਟ ਵੀ ਤਰੱਕੀ ਕਰੂਗਾ। ਇਹ ਤਰੱਕੀ ਦਾ ਰਾਹ ਸ਼ੁਰੂ ਹੋ ਗਿਆ ਅੱਜ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਤੋਂ ਉਮੀਦਾਂ ਰੱਖੀਆਂ ਨੇ, ਉਹ ਉਮੀਦਾਂ ਹਰ ਇੱਕ ਪੂਰੀਆਂ।
ਤੇ ਕੁਛ ਕੁ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਟੀਵੀ ਤੇ ਇੱਕ ਖਬਰ ਘੁੰਮਦੀ ਪਈ ਹੈ, ਜਿਹੜੇ ਪੁਰਾਣੇ ਵਿਧਾਇਕ ਰਹੇ ਨੇ ਉਹ ਮਤਲਬ ਕਿ ਕਿਤੇ ਨਾ ਕਿਤੇ ਆਪਣਾ ਕ੍ਰੈਡਿਟ ਇਹਦੇ ਉੱਤੇ ਲੈ ਰਹੇ ਨੇ, ਕੀ ਕਹਿਣਾ ਚਾਹੋਗੇ ਜੀ ਉਹਨਾਂ ਨੂੰ?
ਐਲਾਨ ਕਰਨ ਨਾਲ ਚੀਜ਼ਾਂ ਨਹੀਂ ਬਣਦੀਆਂ ਹੈਗੀਆਂ, ਪ੍ਰੈਕਟੀਕਲੀ ਬਣਾਉਣੀਆਂ ਪੈਂਦੀਆਂ। ਹਜ਼ਾਰਾਂ ਕਰੋੜ ਰੁਪਈਆ ਜਿਹੜੀਆਂ ਪੁਰਾਣੀ ਸਰਕਾਰ ਸੀ, ਹਜ਼ਾਰਾਂ ਕਰੋੜ ਰੁਪਈਆ ਉਹਨਾਂ ਦਾ ਜਿਹੜਾ ਛੱਡ ਗਏ ਸੀਗੇ, ਮਤਲਬ ਕਿ ਠੇਕੇਦਾਰ ਕੰਮ ਵੀ ਬੰਦ ਕਰ ਗਏ ਸੀਗੇ ਵੀ ਜਿਹੜਾ ਪੁਰਾਣਾ ਸਾਡੀਆਂ ਪੇਮੈਂਟਾਂ ਖੜ੍ਹੀਆਂ ਨੇ, ਉਹ ਪੇਮੈਂਟਾਂ ਮਤਲਬ ਕਿ ਹਜ਼ਾਰਾਂ ਕਰੋੜ ਰੁਪਈਆ ਸਾਡੀ ਸਰਕਾਰ ਨੇ ਉਹਨਾਂ ਦਾ ਪਹਿਲਾਂ ਅਦਾ ਕੀਤਾ ਅਤੇ ਫਿਰ ਇੱਥੇ ਦੇ ਅੱਜ 12 ਕਰੋੜ ਰੁਪਈਆ ਲਾ ਕੇ ਸਕੂਲ 2 ਸਾਲ 'ਚ ਤਿਆਰ ਹੋਇਆ ਵਾ। ਅਤੇ ਉਹ ਕਿਉਂਕਿ ਉਹ 'ਚ ਕਹਿੰਦੇ ਵੀ ਜੋ ਪਹਿਲਾਂ ਝੂਠ ਉਹਨੇ ਬੋਲਿਆ ਸੀ, ਝੂਠ ਦਾ ਜਵਾਬ ਲੋਕਾਂ ਨੇ ਦੇ ਦਿੱਤਾ ਅਤੇ ਉਹ ਜੋ ਮਰਜ਼ੀ ਝੂਠ ਬੋਲਣ ਅਤੇ ਲੋਕ ਸਮਝਦੇ ਨੇ, ਬਹੁਤ ਸੂਝਵਾਨ ਨੇ ਪੰਜਾਬ ਦੇ ਲੋਕ, ਤਾਂ ਇੰਨੇ ਸੂਝਵਾਨ ਸਮਝਦਾਰ ਨੇ, ਉਹਨਾਂ ਨੇ ਤਾਂ ਹੀ 74 ਸਾਲ ਦਾ ਸਿਸਟਮ ਪਾਸੇ ਕਰਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਆ ਅਤੇ ਤਾਂ ਹੀ ਉਹ ਜਿਹੜੇ ਕਹਿੰਦੇ ਸੀ ਵੀ ਸਾਨੂੰ ਕੋਈ ਹਰਾ ਨਹੀਂ ਸਕਦਾ ਅਤੇ ਉਹਨਾਂ ਨੂੰ ਖੁੱਡੇ ਲਾਈਨ ਲਾਇਆ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਕੇਜਰੀਵਾਲ ਜੀ ਤੇ ਸੀਐਮ ਮਾਨ ਜੀ ਨੂੰ ਵੀ ਮਿਲੇ ਹੋ ਤੇ ਕੀ ਕਿਹਾ ਗਿਆ ਜੀ?
ਬਹੁਤ ਸਾਨੂੰ ਖੁਸ਼ੀ ਮਹਿਸੂਸ ਹੋਈ ਹੈ ਮਾਨਯੋਗ ਸੀਐਮ ਸਾਹਿਬ ਨੂੰ ਮਿਲ ਕੇ। ਆਪਣੇ ਮਨ ਨੂੰ ਇੰਨੀ ਤਸੱਲੀ ਹੋਈ ਹੈ ਕਿ ਵਾਕਈ ਅਸੀਂ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਕਰਵਾ ਕੇ ਬਹੁਤ ਵਧੀਆ ਸਟੈਪ ਚੁੱਕਿਆ। ਇਸ ਤੋਂ ਪਹਿਲਾਂ ਸਾਡਾ ਬੱਚਾ 10th class ਦੇ ਵਿੱਚ ਸੀ, ਉਹ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹ ਰਿਹਾ ਸੀ, ਪਰੰਤੂ ਐਮੀਨੈਂਸ, ਸਕੂਲ ਆਫ ਐਮੀਨੈਂਸ ਜਦੋਂ ਸਟਾਰਟ ਹੋਇਆ, ਅਸੀਂ ਬੱਚੇ ਦਾ ਟੈਸਟ ਦਵਾਇਆ, ਬੱਚੇ ਨੇ ਬਹੁਤ ਵਧੀਆ ਨੰਬਰ ਲਏ, ਉਹਨੂੰ ਐਡਮਿਸ਼ਨ ਮਿਲੀ। ਵਾਕਈ ਇੱਕ ਗਰਵ ਵਾਲੀ ਗੱਲ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਸਾਡਾ ਬੱਚਾ ਇਸ ਸਮੇਂ ਸਕੂਲ ਆਫ ਐਮੀਨੈਂਸ ਵਿੱਚ ਹੈ, ਕਿਉਂਕਿ ਇੰਨੀਆਂ ਸੁਵਿਧਾਵਾਂ ਸ਼ਾਇਦ ਹੀ ਸਰਕਾਰੀ ਸਕੂਲ ਦੇ ਵਿੱਚ ਪਹਿਲਾਂ ਕਦੀ ਮਿਲੀਆਂ ਹੋਣ, ਜਿੰਨੀਆਂ ਕਿ ਹੁਣ ਸਾਡੀ ਪੰਜਾਬ ਸਰਕਾਰ ਨੇ ਸਰਕਾਰੀ ਸਕੂਲਾਂ ਦੇ ਵਿੱਚ ਇਹ ਸੁਵਿਧਾਵਾਂ ਸਟਾਰਟ ਕਰ ਦਿੱਤੀਆਂ।
ਠੀਕ ਹੈ।
ਸੋ ਹਰ ਇੱਕ ਚੀਜ਼, ਚਾਹੇ ਸਕੂਲ ਦੀ ਬਿਲਡਿੰਗ ਹੈ, ਚਾਹੇ ਸਕੂਲ ਦਾ ਸਟਾਫ ਹੈ, ਚਾਹੇ ਇਨਫਰਾਸਟਰਕਚਰ ਹੈ, ਹਰ ਇੱਕ ਚੀਜ਼ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਆਪਣਾ ਇਹ ਸਰਕਾਰੀ ਸਕੂਲ ਹੈ ਜਿਹੜਾ ਮਾਤ ਪਾ ਰਿਹਾ ਹੈ।
ਫੀਸ ਸਟਰਕਚਰ ਦੀ ਗੱਲ ਕਰੀਏ ਤਾਂ ਉਹ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ। ਕਿੱਥੇ ਉੱਥੇ ਹਰ ਮਹੀਨੇ ਵਿੱਚ ਪ੍ਰਾਈਵੇਟ ਸਕੂਲਾਂ ਵਿੱਚ 4-4 ਹਜ਼ਾਰ, 5-5 ਹਜ਼ਾਰ ਰੁਪਇਆ ਖਰਚ ਕਰਨਾ ਪੈਂਦਾ ਸੀ ਤੇ ਇੱਥੇ ਬਿਲਕੁਲ ਫ੍ਰੀ ਆਫ ਕੋਸਟ। ਔਰ ਸਭ ਤੋਂ ਵੱਡੀ ਗੱਲ ਸਾਨੂੰ ਹੋਰ ਜਿਹੜੀ ਕਿ ਇਸ ਸਕੂਲ ਦੀ ਖਾਸੀਅਤ ਲੱਗੀ ਹੈ ਕਿ ਜਿੱਦਾਂ ਕਿ ਬੱਚਾ ਪੜ੍ਹਾਈ ਤੋਂ ਬਾਅਦ ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਕਰਨ ਲਈ ਜਾਂਦਾ ਸੀ, ਕੋਈ ਵੀ ਬੱਚੇ ਜਾਂਦੇ ਹੈ ਤਾਂ ਉਹਨਾਂ ਨੂੰ ਲੱਖਾਂ ਰੁਪਏ ਦੇਣੇ ਪੈਂਦੇ ਸੀ, ਪਰੰਤੂ ਇੱਥੇ ਬਿਲਕੁਲ free of cost winter camp ਲਗਾਏ ਗਏ, ਜਿਹਦੇ ਵਿੱਚ ਬੱਚਿਆਂ ਨੂੰ ਨੀਟ ਦੀ ਤਿਆਰੀ ਕਰਵਾਈ ਗਈ, ਜੇਈ ਦੀ ਤਿਆਰੀ ਕਰਵਾਈ ਗਈ। ਫਿਰ ਐਕਸਪੋਜ਼ਰ ਕੈਂਪ ਲੈ ਕੇ ਗਏ ਬੱਚਿਆਂ ਨੂੰ, ਉੱਥੇ ਵੀ ਬਹੁਤ ਕੁਝ ਦਿਖਾਇਆ ਗਿਆ। ਫਿਰ ਬੱਚਿਆਂ ਨੂੰ ਮੋਟੀਵੇਸ਼ਨਲ ਪਿਕਚਰਸ ਦਿਖਾਈਆਂ ਤਾਂ ਕਿ ਬੱਚੇ ਪ੍ਰੇਰਿਤ ਹੋਣ ਅਤੇ ਅੱਗੇ ਹੀ ਵੱਧਦੇ ਜਾਣ। ਸੋ ਲਾਸਟ ਵਿੱਚ ਮੈਂ ਭਗਵੰਤ ਮਾਨ ਸਾਹਿਬ ਦਾ, ਸਿੱਖਿਆ ਮੰਤਰੀ ਹਰਜੋਤ ਬੈਂਸ ਸਾਹਿਬ ਦਾ ਬਹੁਤ ਹੀ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਵੀ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਵਿੱਚ ਸਾਡੇ ਬੱਚੇ ਨੂੰ ਐਡਮਿਸ਼ਨ ਮਿਲੀ ਹੈ ਤੇ ਸਾਨੂੰ ਇੱਦਾਂ ਲੱਗਦਾ ਕਿ ਸਾਡੇ ਬੱਚੇ ਦਾ ਭਵਿੱਖ ਹੈ ਜਿਹੜਾ ਬਿਲਕੁਲ ਸੁਰੱਖਿਅਤ ਹੈ। ਅਸੀਂ ਸਿਕਿਉਰ ਹਾਂ ਆਪਣੇ ਬੱਚੇ ਪ੍ਰਤੀ।
ਠੀਕ ਪੜ੍ਹਦੇ ਹੋ?
ਹਾਂਜੀ ਸਰ।
ਅੱਛਾ, ਤੇ ਕੀ ਕਹਿਣਾ ਚਾਹੋਗੇ, ਅੱਜ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇ ਰਿਹਾ ਸਕੂਲ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਸਰ। ਸਾਨੂੰ ਤਾਂ ਬਹੁਤ ਵਧੀਆ ਲੱਗਾ ਸਰ। ਅਸੀਂ ਤਾਂ ਚਾਹੁੰਦੇ ਹਾਂ ਅਸੀਂ ਪੂਰੀ ਮਤਲਬ ਸਟੱਡੀ ਇੱਥੇ ਹੀ ਕਰੀਏ, ਬਟ ਸਰ ਸਾਨੂੰ 12th 'ਚ ਜਾਣਾ ਪੈਣਾ ਦੂਜੇ ਕਾਲਜ, ਇਸ ਸਕੂਲ ਨੂੰ ਛੱਡ ਕੇ।
ਇਹ ਸਕੂਲ ਬਹੁਤ ਵਧੀਆ, ਪ੍ਰਾਈਵੇਟ ਨਾਲੋਂ ਵੀ ਬਹੁਤ ਵਧੀਆ ਹੈ। ਅਸੀਂ ਤਾਂ ਸੋਚਿਆ ਨਹੀਂ ਸੀ ਕਿ ਇਹ ਬਣੇਗਾ, ਲੇਕਿਨ ਇਹ ਬਹੁਤ ਵਧੀਆ ਬਣਿਆ।
ਸਾਨੂੰ ਹੋਪ ਨਹੀਂ ਸੀਗੀ ਕਿ ਇਹ ਸਕੂਲ ਬਣੇਗਾ, ਬਟ ਸਰ ਸਟਾਰਟ ਹੋ ਗਿਆ ਤੇ ਹੁਣ ਸਾਨੂੰ ਬਹੁਤ ਵਧੀਆ ਲੱਗ ਰਿਹਾ।
ਅੱਛਾ, ਤੇ ਤੁਹਾਨੂੰ ਲੱਗਦਾ ਕਿ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇਗਾ ਸਕੂਲ?
ਹਾਂਜੀ ਸਰ, ਇਹ ਸਕੂਲ ਬਹੁਤ ਅੱਗੇ ਜਾਏਗਾ।
ਤੇ ਸਕੂਲ ਦਾ ਸਟਾਫ ਕਿਸ ਤਰ੍ਹਾਂ ਦਾ, ਟੀਚਰਸ ਕਿਸ ਤਰ੍ਹਾਂ ਦੇ ਨੇ?
ਨਹੀਂ, ਟੀਚਰਸ ਤਾਂ ਬਹੁਤ ਵਧੀਆ ਸਰ, ਤੇ ਸਾਰਾ ਕੁਝ ਸਮਝਾਉਂਦੇ ਵਗੈਰਾ ਹੈ, ਸਾਰਾ ਕੁਝ ਜੋ ਵੀ ਪੁੱਛਦੇ ਆ ਉਹ ਬੜੀ ਅੱਛੀ ਤਰ੍ਹਾਂ ਐਕਸਪਲੇਨੇਸ਼ਨ ਕਰਦੇ ਆ।
ਠੀਕ ਹੈ। ਕਿ ਸਾਡੇ ਨਾਲ ਐਮਐਲਏ ਸਾਹਿਬ ਤੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ, ਜਿਨ੍ਹਾਂ ਨੇ ਦੱਸਿਆ ਹੈ ਕਿ ਇਹ ਸਕੂਲ ਦੇ ਵਿੱਚ ਕਿਸ ਤਰ੍ਹਾਂ ਐਡਮਿਸ਼ਨ ਲਈ ਜਾ ਸਕਦੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਸਕੂਲ ਆਫ ਐਮੀਨੈਂਸ ਇੱਦਾਂ ਹੀ ਤਿਆਰ ਕੀਤੇ ਜਾਣਗੇ। ਲੁਧਿਆਣਾ ਤੋਂ ਬਲਵਿੰਦਰ ਸਿੰਘ ਦੇ ਨਾਲ ਮਨਦੀਪ ਸਿੰਘ।